ਪਹਾੜ ਦੇਖੋ ਵੀਰੋ, ਸਭ ਤੇ ਉੱਪਰ।
ਨਾ ਪਤਾ ਕੀ ਚੱਕਰ ਆ, ਭਿੱਜਦੇ ਜਾਏਂਗੇ ਰੋਜ਼ ਟਕਾਈ ਦੇ ਵਗ ਜਾਏਂਗੇ ਜਿੱਥੇ ਜਾਣਾ ਆਪਾਂ।
ਬੋਲੀ।
ਅੱਧਾ ਦਿਨ ਫਾਲਤੂ।
ਵੀ ਦਸ ਕਿਲੋਮੀਟਰ ਕੱਢ ਗਾ, ਬੰਦਿਆਂ ਨੂੰ ਲੱਗੀ ਚਾਹ ਪਕੌੜਿਆਂ ਦੀ ਭੁੱਖ ਤੇ ਉਹ ਬੰਦਾ ਦੇਖੋ ਥਾਵੇਂ ਜਾਦੂ। ਲੈ ਵੀ ਬੰਦੇ ਨਹਾ ਲਈਏ ਸਾਰੇ ਡੈਮ। ਲੈ ਬਈ ਮੋਟਰਸਾਈਕਲ ਖੜਾ ਦਈਏ ਆਪਾਂ ਨੇ ਉੱਥੋਂ ਤੇ ਸਟੈਂਡ ਮਿਲਿਆ ਨਹੀਂ ਤੇ ਪ੍ਰਸ਼ਾਦ ਪ੍ਰਸ਼ੂਦ ਲੈ ਰਹੇ ਆ ਬੰਦੇ। ਲੈ ਬਈ ਆਪਾਂ ਜਾ ਰਹੇ ਹਾਂ ਡੈਮ ਵਾਲੇ ਰਾਹ ਨੂੰ। ਇੱਧਰ ਤੇ ਆ ਗਏ ਨੈਣਾ ਦੇਵੀ ਵਾਲੇ ਰਾਹ ਨੂੰ। ਲੱਗ ਰਿਹਾ ਬਈ ਗੇਟ ਸਾਹਮਣੇ ਰਹਿ ਗਿਆ ਤੇ ਡੈਮ ਵਾਲੇ ਰਾਹ ਨੂੰ ਚਲਾਏ ਬਾਬਾ ਬਾਲਕ ਨਾਥ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਲੈ ਵੀ ਸਾਹਮਣੇ ਦੇਖ ਲਓ ਭਾਖੜਾ ਡੈਮ ਆ ਰਹੀ ਹੈ ਜਿਹੜੀ, ਤੇ ਧੁੰਦਲਾ ਬਈ ਥੋੜਾ ਜਿਹਾ, ਇਸ ਕਰਕੇ ਦਿਖ ਨਹੀਂ ਰਿਹਾ। ਤੇ ਵਿਊ ਚੈੱਕ ਕਰੋ ਬਈ। ਪਹਾੜ ਦੇਖੋ ਵੀਰੋ, ਸਭ ਤੇ ਉੱਪਰ ਦੇਖੋ ਕਿੱਦਾਂ ਖੜਿਆ ਇਕੱਲਾ ਹੀ ਪਹਾੜ। ਮਾਤਾ ਦੀ ਕਿਰਪਾ ਦੇਖੋ ਬਈ, ਕਿੱਡਾ ਤਕੜਾ ਮਤਲਬ ਪੱਥਰ ਆ ਤੇ ਇੱਧਰ ਹੀ ਖੜਿਆ ਵੀ ਦੇਖੋ।
ਪੈ ਰਿਹਾ ਲੱਗ ਰਿਹਾ ਇੱਧਰ
ਇਹ ਪਾਣੀ ਦੇਖੋ ਤੇ ਬੱਦਲਾਂ ਕਰਕੇ ਥੋੜਾ ਜਿਹਾ ਦਿਖ ਨਹੀਂ ਰਿਹਾ ਬਈ, ਨੇੜੇ ਤੋਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਕੋਲ ਆ ਗਏ ਥੋੜੀ ਆਪਾਂ ਹੋਰ, ਤੇ ਹੋਰ ਵੀ ਕੋਲ ਜਾਵਾਂਗੇ। ਤੇ ਬਈ ਜਦੋਂ ਬਾਬਾ ਬਾਲਕ ਨਾਥ ਜਾਣਾ ਹੁੰਦਾ ਨਾ ਤੇ ਆਪਾਂ ਨੂੰ ਕਿਸ਼ਤੀ ਦੇ ਵਿੱਚ ਨੂੰ ਜਾਣਾ ਹੋਆ, ਤੇ ਕਿਸ਼ਤੀ ਦੇ ਵਿੱਚ ਨੂੰ ਜੇ ਜਾਈਏ ਬਈ ਆਪਣਾ ਸਤਾਰਾਂ ਕਿਲੋਮੀਟਰ ਪੈ ਬਣ ਜਾਣਾ ਤੇ ਵੀ, ਤੇ ਜੇ ਆਪਾਂ ਊਂ ਮੋਟਰਸਾਈਕਲਾਂ 'ਤੇ ਜਾਈਏ ਫਿਰ ਆਪਾਂ ਨੂੰ ਪੈ ਜਾਵੇ ਸਤੱਤਰ ਅਠੱਤਰ ਕਿਲੋਮੀਟਰ। ਤੇ ਆਪਣਾ ਵਿਚਾਰ ਦੇਖੋ ਕੀ ਬਣਾਗਾ ਹਾਲੇ, ਕਿਸ਼ਤੀ ਮਾ ਜਾਵਾਂਗੇ ਜਾਂ ਆਪਣਾ ਮੋਟਰਸਾਈਕਲਾਂ 'ਤੇ ਜਾਵਾਂਗੇ। ਤੇ ਸੂਰਜ ਵੀ ਥੋੜਾ ਥੋੜਾ ਨਿਕਲਣ ਲੱਗ ਰਿਹਾ, ਪਰ ਨਿਕਲਦਾ ਨਹੀਂ ਕਿਉਂਕਿ ਬੱਦਲ ਬਹੁਤ ਆ, ਵੀ ਬੱਦਲਾਂ ਦੇ ਉੱਪਰ ਤੋਂ ਆਪਾਂ ਫਿਰ ਰਹੇ ਆ।
ਕੰਨਾਂ ਕੀ ਉਹ ਡਾਟੇ ਹੀ ਬੰਦ ਹੋ ਗਏ ਰੇ। ਹੈਂ?
ਹੈ ਵੀਰੋ ਕੰਨ ਜੇ ਬੰਦ ਹੋ ਗਏ ਮਾਰੇ ਤੋਂ, ਕਿਉਂਕਿ ਜ਼ਿਆਦਾ ਪਹਾੜਾਂ ਦੇ ਵਿੱਚ ਆ ਗਏ ਆਪਾਂ। ਤੇ ਇੱਧਰ ਡੈਮ ਆ ਆਪਣੀ, ਤੇ ਕੋਲ ਜਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ
ਹੋਏ ਹੋਏ
ਉਹ ਦੇਖੋ ਬਈ ਸਾਰੀ ਡੈਮ ਆ ਇੱਧਰ।
ਹੋਏ ਹੋਏ।
ਜੈ ਬਾਬੇ ਕੀ ਜੈ, ਬਾਬੇ ਬਾਲਕ ਨਾਥ ਕੀ। ਤੇ ਰੋਡ ਦੇਖੋ ਬਈ ਛੋਟਾ ਜਿਹਾ ਆ ਗਿਆ ਜਮੀ ਰਾਗਾ।
ਲੈ ਵੀਰੋ ਮਿੱਤਰੋ, ਮੀਂਹ ਲੱਗਿਆ ਪੈਣ ਤੇ ਬਹੁਤ ਜ਼ਿਆਦਾ ਬਾਰਿਸ਼ ਲੱਗੀ ਥੋੜੀ ਜਿਹੀ ਆਣ ਤੇਜ਼। ਤੇ ਬਾਕੀ ਦੇਖੋ ਕੀ ਬਣਦਾ ਬਈ, ਬਾਰਿਸ਼ ਹੋ ਗਈ ਤੇਜ਼ ਤੇ ਬੰਦੇ ਖੜ ਗਏ। ਕੀ ਹੋ ਗਿਆ?
ਇਹ ਪਿਆ ਗੱਟ ਦਾ ਭੈਣ ਚੋਦ, ਬੱਦਲ ਘੁਲਿਆ ਪਿਆ, ਬਸ ਘੁਲਿਆ ਪਿਆ ਬੱਦਲ।
ਤੇ ਬਾਰਿਸ਼ ਲੱਗੀ ਪੈਣ ਬਈ, ਬੰਦੇ ਰੁਕ ਗਏ।
ਨਾ ਪਤਾ ਕੀ ਚੱਕਰ, ਭਿੱਜਦੇ ਜਾਏਂਗੇ ਰੋਂ ਕੇ ਫਾਇਦਾ ਯਾਰ, ਟਕਾਈ ਦੇ ਵਗ ਜਾਏਂਗੇ ਜਿੱਥੇ ਜਾਣਾ ਆਪਾਂ।
ਬੋਲੀ
ਅੱਧਾ ਦਿਨ ਫਾਲਤੂ ਲਾ
ਲੈ ਵੀ ਬਾਰਿਸ਼ ਲੱਗੀ ਪੈਣ।
ਚੰਗਾ ਵਰਸੇਗਾ ਵੀ ਉਹ ਗੱਟ ਦਾ ਘੁਲਿਆ ਪਿਆ ਏ। ਉਹ ਆਤਾ ਤਾਂ ਮਿਲਕ ਆਇਆ ਵਾ ਨਾ ਜਿੱਤਰਾ ਦਿਖ ਨਹੀਂ ਰਿਹਾ।
ਉਹ ਮੇਰਾ ਫੋਨ ਸੁਣੋ।
ਜੋ ਬੰਦਾ ਦੇਖੋ ਬਈ ਬਾਲਕਨਾਥ ਜਾ ਰਹੇ हैं, ਕਿਸ ਤਰ੍ਹਾਂ ਦਾ ਲੱਗ ਰਿਹਾ? ਡਰ ਤਾਂ ਨਹੀਂ ਲੱਗ ਰਿਹਾ ਪਹਾੜਾਂ ਵਾ? ਇੱਧਰ ਡੈਮ ਆ ਬਈ, ਅੱਗੇ ਜਾ ਕੇ ਦਿਖਾਵਾਂ ਇਹਨਾਂ ਨੂੰ। ਦੇਖੋ ਬਈ ਬੱਦਲ ਪਹਾੜਾਂ ਦੇ ਉੱਪਰ ਜਾ ਰਹੇ ਆ ਤੇ ਹਮ ਬੱਦਲਾਂ ਦੇ ਤਲਾ ਜਾ ਰਹੇ ਆ। ਦੇਖੋ ਬਈ ਬੱਦਲ ਪਹਾੜਾਂ ਦੇ ਵਿੱਚ ਨੂੰ ਲੰਘ ਰਹੇ ਆ। ਇੱਧਰ ਆ ਗਈ ਭਾਖੜਾ ਡੈਮ। ਮੀਂਹ ਬਈ ਫੇਰ ਆ ਗਿਆ ਤੇਜ਼ ਤੇ ਕਿਤੇ ਕਿਤੇ ਆ ਜਾ, ਕਿਤੇ ਕਿਤੇ ਠਹਿਰ ਜਾ।
ਕੀ ਮੇਰਾ ਵੀ ਵਲੌਗ ਬਣਾ ਲੈ।
ਚੱਲ ਆਵੇ ਇਹਨੂੰ ਕੱਢ।
ਗੱਡੀ ਆ।
ਲੈ ਲੈ ਲੈ।
ਲਾਉਣਾ ਵੀ ਚਲੋ ਆਏਂਗੇ ਮਾੜੀ।
ਵੀ ਦਸ ਕਿਲੋਮੀਟਰ ਕੱਢ ਗਾ, ਬੰਦਿਆਂ ਨੂੰ ਲੱਗੀ ਚਾਹ ਪਕੌੜਿਆਂ ਦੀ ਭੁੱਖ। ਤੇ ਉਹ ਬੰਦਾ ਦੇਖੋ ਥਾਵੇਂ ਜਾਦੂ, ਇਹ ਜਾਦੂ ਬਣ ਰਿਹਾ ਬਈ ਰਿਤਿਕ ਰੋਸ਼ਨ ਦੀ ਫਿਲਮਾਂ ਨਾ, ਇਹਨੂੰ ਧੁੱਪ ਨਹੀਂ ਮਿਲ ਰਹੀ ਅੱਜ ਵਾੜਾ ਵਾ।
ਬੈਟਰੀ ਲੋ ਹੋ ਰਹੀ ਹੈ।
ਤੇ ਬਾਕੀ ਵੀ ਭਾਖੜਾ ਡੈਮ ਰਹਿ ਗਈ ਉਤੇ ਪੰਜ ਕਿਲੋਮੀਟਰ, ਤੇ ਦਿਖਾਵਾਂਗੇ ਤੁਹਾਨੂੰ। ਤੇ ਬਾਬਾ ਬਾਲਕਨਾਥ। ਤੇ ਪਹਿਲਾਂ ਖਾਈਏ ਚਾਹ ਪਕੌੜਾ, ਚਾਹ ਪਕੌੜਾ।
ਬੰਦ ਹੋ ਗਿਆ ਫੋਨ।
ਲੈ ਬਈ ਨੰਗਲ ਡੈਮ ਪਹੁੰਚ ਗਏ। ਤੇ ਬਈ ਸਾਹਮਣੇ ਹੀ ਨੰਗਲ ਡੈਮ ਆ ਦੇਖੋ, ਤੇ ਉੱਤੇ ਬਈ ਕਿਸ਼ਤੀ ਆ ਸਾਹਮਣੇ, ਤੇ ਉਹ ਦੇਖੋ ਬਾਬਾ ਬਾਲਕਨਾਥ। ਜਿਹੜੇ ਬੰਦੇ ਨੇ ਕਿਸ਼ਤੀ ਮਾ ਜਾਣਾ ਕਿਸ਼ਤੀ ਮਾ ਜਾ ਸਕਾ। ਤੇ ਸਤਾਰਾਂ ਕੁ ਕਿਲੋਮੀਟਰ ਪਿਆ ਬਈ ਕਿਸ਼ਤੀ ਮਾ, ਇੱਕ ਘੰਟੇ ਦਾ ਰਾਹ। ਉਹ ਨੰਗਲ ਡੈਮ ਕੇ ਵਿੱਚ ਨੂੰ ਜਾਣਾ ਪਵਾ। ਤੇ ਜੇ ਆਪਾਂ ਊਂ ਜਾਈਏ ਮੋਟਰਸਾਈਕਲਾਂ ਫਿਰ ਬਈ ਪਿਆ ਵਾ ਸੱਠ ਸੱਤਰ ਕਿਲੋਮੀਟਰ। ਤੇ ਬੰਦੇ ਸਲਾਹ ਕਰ ਰਹੇ ਆ ਜੇ ਵੀ ਕਿਸ਼ਤੀ ਮਾ ਜਾਈਏ ਕਿ ਮੋਟਰਸਾਈਕਲਾਂ ਵਾ।
ਬਾਕੀ ਲੋਕ ਇੱਧਰ ਨੂੰ ਵੀ ਜਾ ਰਹੇ ਆ, ਰਸਤਾ ਰਸਤਾ
ਹਾਏ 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 ਰਾ।
ਲੋਕ ਜਾ ਰਹੇ ਆ ਯਾਰ।
ਓਹੋ ਡਰ ਲੱਗ ਰਿਹਾ ਬਈ ਦੇਖ ਕਾਡਾ ਦਰਿਆ ਨੰਗਲ ਡੈਮ ਆ ਬਈ, ਦੇਖ ਲਓ ਇਹੋ। ਤੇ ਬਈ ਨੰਗਲ ਡੈਮ ਆ ਪਹੁੰਚ ਗਏ ਤੇ ਦੇਖ ਰਹੇ ਆ ਬਾਬਾ ਬਾਲਕਨਾਥ ਜਾਣਾ ਬਈ, ਕਿਸ਼ਤੀ ਮੈਂ ਜਾਈਏ ਕਿ ਮੋਟਰਸਾਈਕਲ ਵਾ। ਪਰ ਆਪਾਂ ਤਾਂ ਬਈ ਮੋਟਰਸਾਈਕਲਾਂ 'ਤੇ ਜਾਵਾਂਗੇ, ਕਿਉਂਕਿ ਕਿਸ਼ਤੀ ਦਾ ਰਿਸਕ ਆਪਾਂ ਨੇ ਲੈਣਾ ਨਹੀਂ, ਕਿਉਂਕਿ ਕਿਸ਼ਤੀ ਉਹ ਉੱਥੇ ਜਾ ਦੇਖੋ, ਤੇ ਇੱਧਰ ਨੂੰ ਸਿੱਧਾ ਉਹ ਪਰਾਂ ਜਾ ਬਈ, ਇੱਕ ਘੰਟੇ ਦਾ ਰਾਹ ਕਿਸ਼ਤੀ ਦੇ ਵਿੱਚ ਨੂੰ। ਤੇ ਮੋਟਰਸਾਈਕਲ ਵੀ ਹੈਗਾ ਇੱਕ ਡੇਢ ਘੰਟੇ ਦਾ ਰਾਹ।
ਮਿੰਟਾਂ ਮਿੰਟਾਂ ਹੀ ਕਹਿ।
ਤੇ ਬੰਦੇ ਸਲਾਹ ਕਰ ਰਹੇ ਆ ਵੀ ਹਜੇ।
ਇਹ ਤਾਂ ਡੁੱਬ ਹੀ ਨਹੀਂ ਰਿਹਾ ਦੇਖੀ।
ਲੈ ਸੱਤੇ।
ਉਹ ਵਿਊ ਬਣਾ ਰਹੀ ਹੈ।
ਲੈ ਵੀ ਨੰਗਲ ਡੈਮ ਕੇ ਪਾਸ ਆ ਗਏ ਨਹਾਣ। ਤੇ ਬਈ ਬਾਲਕਨਾਥ ਜਾ ਰਹੇ ਤੇ ਇੱਧਰ ਆਪਾਂ ਨੂੰ ਸ਼ਿਵ ਜੀ ਦਾ ਮੰਦਿਰ ਮਿਲਿਆ ਇੱਕ, ਉਹ ਦੇਖੋ ਸਾਹਮਣੇ। ਤੇ ਇਹ ਨੰਗਲ ਡੈਮ ਕੇ ਬਿਲਕੁਲ ਲਵਾਈ ਆ। ਇੱਧਰ ਨੰਗਲ ਡੈਮ ਆ ਗਈ। ਤੇ ਬੰਦੇ ਦੇਖੋ ਬਈ ਆਪਣੇ ਫੋਟੋ ਫੋਟੋਆਂ ਲੱਗ ਰਿਹਾ ਖਿੱਚਣ।
ਓਏ ਮੇਰੀ ਮੋਟਰਸਾਈਕਲ ਦਾ ਫੋਟੋ ਖਿੱਚ ਯਾਰ ਭੈਣ।
ਤੇ ਬਾਈ ਬਿੱਲਾ ਕਹਿ ਰਿਹਾ ਮੇਰੀ ਮੋਟਰਸਾਈਕਲ ਦਾ ਫੋਟੋ ਖਿੱਚੋ। ਤੇ ਚਲੋ ਫਿਰ ਨਹਾਉਂਦੇ ਆ, ਇਸ਼ਨਾਨ ਕਰਦੇ ਆ। ਤੇ ਬਾਬਾ ਬਾਲਕਨਾਥ ਰਹਿ ਗਿਆ ਬਾਈ ਉੱਤੇ ਚਾਲੀ ਕਿਲੋਮੀਟਰ, ਤੇ ਉਹ ਪਰਾਂ ਜਾਣਾ ਆਪਾਂ ਨੇ। ਤੇ ਇੱਧਰ ਦੇ ਆਪਾਂ ਆਏ ਆ।
ਸੇਬੀ, ਫੋਟੋ ਖਿੱਚੋ ਮੇਰੀ ਆਗਾ। ਓ ਸੇਬੀ।
ਲੈ ਵੀ ਬੰਦੇ ਨਹਾ ਲਈਏ ਸਾਰੇ ਡੈਮ।
ਨੂੰ ਵੀ ਕਹਿ, ਮੈਂ ਵਿੱਚ ਤੱਕ ਜਾ ਕੇ ਆਇਆ, ਮੈਂ ਠੀਕ ਆਇਆ।
ਲੈ ਵੀ ਨਹਾ ਧੋ ਕੇ ਹੋ ਗਏ ਰੈਡੀ ਤੇ ਚਲਾਈ ਬਾਬਾ ਬਾਲਕਨਾਥ। ਲੈ ਵੀਰੋ, ਬਾਬਾ ਬਾਲਕਨਾਥ ਚੱਲ ਰਹੇ ਆ ਸਵੇਰੇ ਛੇ ਵਜੇ ਕੇ ਨੈਣਾ ਦੇਵੀ ਤੇ। ਤਾਂ ਮਨ ਬਾਬਾ ਬਾਲਕਨਾਥ ਤੋਂ ਲੱਭ ਰਿਹਾ। ਇੰਨੀ ਚੜਾਈ ਚੜ ਗਏ ਬਾਈ, ਬਹੁਤ ਜ਼ਿਆਦਾ। ਕਿੰਨੀ ਚੜਾਈ ਚੜ ਗਏ ਗੁੱਜਰ?
ਆ ਗਏ ਇੱਕ ਸੌ ਦਸ ਵੀਹ ਕਿਲੋਮੀਟਰ।
ਇੱਕ ਸੌ ਦਸ ਕਿਲੋਮੀਟਰ ਵੀਹ, ਬਹੁਤ ਉੱਚੀ ਆ ਗਏ ਮਾਨੇ ਪਹਾੜਾਂ ਪਰ। ਬਾਬਾ ਬਾਲਕਨਾਥ ਮੈਨੂੰ ਹਜੇ ਤੱਕ ਨਹੀਂ ਲੱਭਿਆ ਕਿੱਥਾ ਕੁ ਬੈਠਾ। ਤੇ ਚਲੋ ਫਿਰ ਚੱਲਦੇ ਆਂ ਉੱਪਰ ਨੂੰ।